Everyone, welcome or welcome back to my channel. Public administration the video series ਦੇ ਵਿੱਚ ਅੱਜ ਦਾ ਆਪਣਾ ਕਨਸੈਪਟ ਹੈ ਕੇਂਦਰ ਅਤੇ ਰਾਜਾਂ ਦੇ ਵਿੱਤੀ ਸੰਬੰਧ, ਠੀਕ ਹੈ। ਸੈਂਟਰ ਤੇ ਸਟੇਟ ਦੇ ਆਪਸ ਦੇ ਵਿੱਚ ਫਾਈਨੈਂਸ਼ੀਅਲ ਰਿਲੇਸ਼ਨਸ ਕਿੱਦਾਂ ਦੇ ਨੇ। ਬਹੁਤ ਹੀ ਇੰਪੋਰਟੈਂਟ ਵੀਡੀਓ ਹੈ ਇਹ। ਨੋਟ ਸੈਂਡ ਕੀਤੇ ਨੇ ਭਵਿਆ ਨੇ, ਬਹੁਤ ਹੀ ਜ਼ਿਆਦਾ ਈਜ਼ੀ ਵੇ ਦੇ ਨਾਲ ਉਸਨੇ ਨੋਟਸ ਪ੍ਰਿਪੇਅਰ ਕੀਤੇ ਨੇ। Thank you so much, Bhavya. So start ਕਰਦੇ ਹਾਂ ਅੱਜ ਦਾ ਵੀਡੀਓ, ਜਾਣ ਪਛਾਣ। ਹੁਣ ਦੇਖੋ, ਸੰਘੀ ਸ਼ਾਸਨ ਪ੍ਰਣਾਲੀ, ਠੀਕ ਹੈ, ਇਸ ਦੇ ਲਈ ਇਹ ਜ਼ਰੂਰੀ ਹੈ ਕਿ ਸੰਵਿਧਾਨ ਦੇ ਅਨੁਸਾਰ ਕੇਂਦਰ ਅਤੇ ਰਾਜ ਦੀਆਂ ਇਕਾਈਆਂ ਵਿੱਚ ਸ਼ਕਤੀ ਦੀ ਵੰਡ ਕੀਤੀ ਜਾਵੇ। ਤਾਂ ਜਿਹੜੀ ਵੀ ਸੰਘੀ ਸ਼ਾਸਨ ਪ੍ਰਣਾਲੀ ਹੁੰਦੀ ਹੈ, ਉਹਦੇ ਵਿੱਚ ਕੇਂਦਰ ਅਤੇ ਰਾਜ ਦੋਨਾਂ ਦੇ ਵਿੱਚ ਸ਼ਕਤੀਆਂ ਦੀ ਵੰਡ ਕੀਤੀ ਜਾਂਦੀ ਹੈ, ਤਾਂ ਕਿ ਕੇਂਦਰ ਸਰਕਾਰ, ਰਾਜ ਸਰਕਾਰ ਦੋਵੇਂ ਪੱਧਰ ਜਿਹੜੇ ਨੇ ਆਪਣੇ ਆਪਣੇ ਨਿਰਧਾਰਿਤ ਖੇਤਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਐਫੀਸ਼ੀਐਂਸੀ ਦੇ ਨਾਲ ਜਿਹੜਾ ਹੈ ਕਾਰਜਕੁਸ਼ਲਤਾ ਦੇ ਨਾਲ ਕੰਮ ਕਰ ਸਕਣ। ਸੰਘੀ ਸ਼ਾਸਨ ਪ੍ਰਣਾਲੀ ਵਿੱਚ ਸ਼ਕਤੀਆਂ ਦੀ ਵੰਡ ਦੋ ਪ੍ਰਕਾਰ ਦੇ ਨਾਲ ਕੀਤੀ ਗਈ ਹੈ। ਪਹਿਲੀ ਤਾਂ ਇਹ ਕਿ ਸੰਘੀ ਸਰਕਾਰ ਜਿਹੜੀ ਹੈ ਉਸ ਨੂੰ ਕੁਝ ਮਹੱਤਵਪੂਰਨ ਵਿਸ਼ੇਸ਼ ਅਧਿਕਾਰ ਜਿਹੜੇ ਨੇ ਦਿੱਤੇ ਜਾਂਦੇ ਨੇ ਅਤੇ ਬਾਕੀ ਅਧਿਕਾਰ ਸੰਘ ਦੀਆਂ ਇਕਾਈਆਂ 'ਚ ਵੰਡ ਦਿੱਤੇ ਜਾਂਦੇ ਨੇ, ਜਿਵੇਂ ਕਿ ਸੰਯੁਕਤ ਰਾਜ ਅਮਰੀਕਾ ਦੇ ਸੰਵਿਧਾਨ ਦੇ ਵਿੱਚ ਇਸ ਵਿਧੀ ਨੂੰ ਅਪਣਾਇਆ ਗਿਆ। ਤਾਂ ਮਤਲਬ ਕੁਝ ਕੁ ਜਿਹੜੀਆਂ ਮੈਜੋਰਟੀ ਪਾਵਰਸ ਜਿਹੜੀਆਂ ਹੁੰਦੀਆਂ ਨੇ, ਉਹ ਕੇਂਦਰ ਕੋਲੇ ਹੁੰਦੀਆਂ ਨੇ ਅਤੇ ਇਸ ਤੋਂ ਇਲਾਵਾ ਕੁਝ ਸ਼ਕਤੀਆਂ ਜਿਹੜੀਆਂ ਹੁੰਦੀਆਂ ਨੇ, ਕੁਝ ਅਧਿਕਾਰ ਜਿਹੜੇ ਹੁੰਦੇ ਨੇ, ਉਹ ਸੰਘ ਦੀਆਂ ਬਾਕੀ ਇਕਾਈਆਂ ਨੂੰ ਦਿੱਤੇ ਜਾਂਦੇ ਨੇ, ਜਿਵੇਂ ਕਿ ਆਪਣੇ ਸਟੇਟਸ ਨੇ ਸਾਰੇ, ਹੈ ਨਾ। ਦੂਜੀ ਇਹ ਕਿ ਕੁਝ ਵਿਸ਼ੇਸ਼ ਅਧਿਕਾਰ ਸੰਘ ਦੀਆਂ ਇਕਾਈਆਂ ਨੂੰ ਦਿੱਤੇ ਜਾਂਦੇ ਨੇ, ਬਾਕੀ ਸਾਰੇ ਅਧਿਕਾਰ ਸੰਘ ਸਰਕਾਰ ਨੂੰ ਸੌਂਪ ਦਿੱਤੇ ਜਾਂਦੇ ਨੇ, ਜਿਵੇਂ ਕਿ ਕੈਨੇਡਾ ਦੇ ਸੰਵਿਧਾਨ ਦੇ ਵਿੱਚ ਇਹ ਵਿਧੀ ਅਪਣਾਈ ਗਈ ਹੈ। ਭਾਵੇਂ ਭਾਰਤੀ ਸੰਵਿਧਾਨ ਦੇ ਲਗਭਗ ਕੈਨੇਡਾ ਦੀ ਪ੍ਰਣਾਲੀ ਨੂੰ ਅਪਣਾਇਆ, ਪਰ ਫਿਰ ਵੀ ਸਾਡੀ ਜਿਹੜੀ ਪ੍ਰਣਾਲੀ ਹੈ ਭਾਰਤ ਦੀ, ਇਹ ਕੈਨੇਡਾ ਦੀ ਪ੍ਰਣਾਲੀ ਤੋਂ ਥੋੜ੍ਹੀ ਜਿਹੀ ਵੱਖਰੀ ਕਿਸਮ ਦੀ ਹੈ। ਵੈਸੇ ਤਾਂ ਹੈ ਕੈਨੇਡਾ ਵਰਗੀ ਹੈ, ਉਸ ਦੀ ਪ੍ਰਣਾਲੀ ਅਪਣਾਈ ਹੈ, ਲੇਕਿਨ ਥੋੜ੍ਹੀ ਜਿਹੀ ਡਿਫਰੈਂਟ ਹੈ। ਵਿੱਤੀ ਸੰਬੰਧ। ਹੁਣ ਦੇਖੋ, ਵਿੱਤੀ ਸੰਬੰਧ ਵਿੱਚ ਕੀ ਹੈ? ਡੀ ਡੀ ਬਸੂ ਨੇ, "No system of federation can be successful unless both the union and the state have at their disposal adequate financial resources to enable them to discharge their respective responsibilities under the constitution." ਤਾਂ ਸੰਘ ਦੀਆਂ ਇਕਾਈਆਂ ਆਪਣੇ ਵਿੱਤੀ ਸਾਧਨਾਂ ਲਈ ਕੇਂਦਰ ਤੋਂ ਹੀ ਨਿਰਭਰ ਹੁੰਦੀਆਂ ਨੇ। ਜਿੰਨੀਆਂ ਵੀ ਸੰਘ ਦੀਆਂ ਇਕਾਈਆਂ ਨੇ ਆਪਣੀਆਂ, ਆਪਣੇ ਵਿੱਤੀ ਫਾਈਨੈਂਸ਼ੀਅਲ ਰਿਸੋਰਸਿਸ ਲਈ ਕੇਂਦਰ ਤੇ ਹੀ ਨਿਰਭਰ ਹੈ। ਹੁਣ ਦੇਖੋ, ਆਪਣੀ ਸਭ ਤੋਂ ਜ਼ਿਆਦਾ ਸ਼ਕਤੀਆਂ ਕਿਹਦੇ ਕੋਲੇ? ਕੇਂਦਰ ਕੋਲੇ ਰੱਖਦੀਆਂ ਨੇ, ਹੈ ਨਾ। ਬਹੁਤ ਹੀ ਸੈਂਸਿਟਿਵ ਜਿਹੜੀਆਂ ਚੀਜ਼ਾਂ ਨੇ, ਉਹ ਕੇਂਦਰ ਕੋਲੇ ਨੇ। ਜੋ ਵੀ ਸੈਂਸਿਟਿਵ ਵਿਭਾਗ ਨੇ, ਸੁਰੱਖਿਆ ਵਿਭਾਗ ਹੋ ਗਿਆ, ਤਾਂ ਇਹ ਕੇਂਦਰ ਦੇ ਕੋਲੇ ਹੈ ਜਿਵੇਂ, ਹੈ ਨਾ। ਰੇਲਵੇ ਵਿਭਾਗ ਹੈ, ਇਹ ਵੀ ਕੇਂਦਰ ਕੋਲੇ। ਤਾਂ ਮਤਲਬ ਕਿ ਬਹੁਤ ਹੀ ਜਿਹੜੇ ਹਾਈ ਲੈਵਲ ਦੇ ਅਧਿਕਾਰ ਨੇ, ਉਹ ਕੇਂਦਰ ਕੋਲੇ ਨੇ। ਬਾਕੀ ਜਿਹੜਾ ਹੈ ਉਹ ਸੰਘ ਦੀਆਂ ਇਕਾਈਆਂ ਨੂੰ ਦੇ ਦਿੱਤੇ ਗਏ ਨੇ। ਤਾਂ ਰਾਜ ਜਿਹੜੇ ਨੇ ਆਪਣੇ ਆਪਣੇ ਜਿਹੜੇ ਨੇ ਖੇਤਰ ਦੇ ਵਿੱਚ ਜਿਹੜਾ ਹੈ ਵਰਕ ਕਰਦੇ ਨੇ, ਪਰ ਉਹਨਾਂ ਨੂੰ ਆਪਣੇ ਮਤਲਬ ਕਿ ਫੰਡਿੰਗ ਲਈ ਜਿਹੜਾ ਹੈ ਕੇਂਦਰ ਦੇ ਉੱਤੇ ਨਿਰਭਰ ਰਹਿਣਾ ਪੈਂਦਾ। ਇਸ ਨਾਲ ਸਾਡੇ ਦੇਸ਼ ਵਿੱਚ ਕੇਂਦਰੀਕਰਨ 'ਚ ਵਾਧਾ ਹੋਇਆ ਤੇ ਰਾਜਾਂ ਦੀ ਖੁਦ ਮੁਖਤਿਆਰੀ ਨੂੰ ਵੀ ਵੱਡਾ ਜਿਹੜਾ ਹੈ ਝਟਕਾ ਲੱਗਿਆ, ਕਿਉਂਕਿ ਰਾਜ ਜਿਹੜਾ ਆਪਣੀ ਮਨਮਾਨੀ ਨਹੀਂ ਕਰ ਸਕਦੀ ਜਿਹੜੀਆਂ ਆਪਣੀਆਂ ਸਟੇਟਸ ਨੇ, ਤਾਂ ਉਹਨਾਂ ਨੂੰ ਜਿਹੜਾ ਹੈ ਸੈਂਟਰ ਦੇ ਉੱਤੇ ਨਿਰਭਰ ਰਹਿਣਾ ਪੈਂਦਾ, ਕਿਉਂਕਿ ਸੈਂਟਰਲਾਈਜੇਸ਼ਨ ਹੈ ਆਪਣੇ।
ਭਾਰਤੀ ਸੰਵਿਧਾਨ ਵਿੱਚ ਵਿੱਤੀ ਸਾਧਨਾਂ ਦੀ ਵੰਡ 1935 ਦੇ ਐਕਟ ਅਧੀਨ ਜਿਹੜਾ ਹੈ ਕੀਤੀ ਗਈ ਹੈ ਅਤੇ ਇਹ ਉਸ ਜਿਹੜੀ ਹੈ ਵੰਡ ਦੇ ਉੱਤੇ ਆਧਾਰਿਤ ਹੈ। 1935 ਦਾ ਜਿਹੜਾ ਐਕਟ ਸੀਗਾ ਆਇਆ ਭਾਰਤੀ ਸੰਵਿਧਾਨ ਦੇ ਵਿੱਚ। ਸੰਵਿਧਾਨ ਵਿੱਚ ਵਰਤਮਾਨ ਸਮੇਂ ਰਾਜ ਸਰਕਾਰਾਂ ਨੂੰ ਕੇਵਲ ਕੁਝ ਟੈਕਸ, ਕੁਝ ਕੀ ਅਧਿਕਾਰ ਜਿਹੜੇ ਨੇ ਸੌਂਪੇ ਗਏ ਨੇ ਰਾਜ ਸਰਕਾਰਾਂ ਨੂੰ। ਇਸ ਦੇ ਉਲਟ ਸੰਘ ਸਰਕਾਰ ਨੂੰ ਸੰਘ ਸੂਚੀ ਦੇ ਵਿੱਚ ਦਰਜ ਵਿਸ਼ਿਆਂ ਸੰਬੰਧੀ ਟੈਕਸ ਲਾਉਣ ਦਾ ਅਧਿਕਾਰ ਦਿੱਤਾ ਗਿਆ। ਜਿਹੜੇ ਟੈਕਸ ਰਾਜ ਸਰਕਾਰਾਂ ਦੁਆਰਾ ਲਗਾਏ ਜਾਂਦੇ ਨੇ, ਉਹ ਉਹਨਾਂ ਨੂੰ ਜਿਹੜਾ ਹੈ ਇਕੱਠਾ ਕਰਦੀਆਂ ਨੇ ਸੈਂਟਰ, ਠੀਕ ਹੈ, ਅਤੇ ਖਰਚ ਕਰਦੀਆਂ ਨੇ। ਪਰੰਤੂ ਇਸ ਦੇ ਉਲਟ ਸੰਘ ਸਰਕਾਰ ਦੁਆਰਾ ਲਾਏ ਗਏ ਸਾਰੇ ਟੈਕਸ ਨਾ ਤਾਂ ਉਹ ਆਪ ਇਕੱਠੇ ਕਰਦੀ ਹੈ ਅਤੇ ਨਾ ਹੀ ਇਕੱਲੇ ਖਰਚ ਕਰਦੀਆਂ। ਸੰਘ ਸਰਕਾਰ ਦੁਆਰਾ ਲਗਾਏ ਗਏ ਟੈਕਸ। ਹੁਣ ਕਿਤੇ ਕਿਤੇ ਟੈਕਸ ਲੱਗਦੇ ਨੇ? ਖੇਤੀ ਆਮਦਨ ਤੋਂ ਇਲਾਵਾ ਬਾਕੀ ਆਮਦਨ 'ਤੇ ਟੈਕਸ ਲੱਗਦਾ, ਸੀਮਾ ਅਤੇ ਬਰਾਮਦ ਟੈਕਸ, ਨਿਗਮ ਟੈਕਸ, ਸੰਪਤੀ ਅਤੇ ਉੱਤਰਾਧਿਕਾਰ ਟੈਕਸ, ਡਾਕਖਾਨੇ ਅਤੇ ਬਚਤ ਬੈਂਕ, ਵਿਦੇਸ਼ੀ ਜਿਹੜੇ ਕਰਜ਼ੇ ਨੇ, ਰੇਲਵੇ, ਠੀਕ ਹੈ, ਰਿਜ਼ਰਵ ਬੈਂਕ ਆਫ ਇੰਡੀਆ। ਤਾਂ ਇਹ ਜਿਹੜੇ ਨੇ ਆਪਣੇ ਸੰਘ ਸਰਕਾਰ ਦੁਆਰਾ ਲਾਏ ਹੋਏ ਜਿਹੜੇ ਨੇ ਟੈਕਸ ਹੁੰਦੇ ਨੇ, ਜਿਨ੍ਹਾਂ ਤੋਂ ਆਮਦਨ ਜਿਹੜੀ ਹੈ ਖਰਚ ਜਿਹੜੀ ਹੈ ਇਕੱਠੀ ਹੁੰਦੀ ਹੈ। ਰਾਜਾਂ ਦੁਆਰਾ ਲਗਾਏ ਗਏ ਟੈਕਸ। ਹੁਣ ਰਾਜ ਕਿੱਥੇ ਕਿੱਥੇ, ਜਿਹੜੀ ਰਾਜ ਸਰਕਾਰ ਹੈ ਕਿੱਥੇ ਕਿੱਥੇ ਟੈਕਸ ਲਗਾਉਂਦੀ ਹੈ? ਜ਼ਮੀਨ ਦੇ ਮਾਲੀਏ 'ਤੇ, ਹੈ ਨਾ, ਖੇਤੀ ਵਾਲੀ ਭੂਮੀ ਉੱਤੇ ਜਾਇਦਾਦ ਟੈਕਸ, ਜ਼ਮੀਨ ਅਤੇ ਮਕਾਨ 'ਤੇ ਟੈਕਸ, ਬਿਜਲੀ ਦੀ ਖਪਤ ਦੇ ਉੱਤੇ ਟੈਕਸ, ਖੇਤੀ ਆਮਦਨ 'ਤੇ ਟੈਕਸ, ਨਸ਼ੀਲੀ ਵਸਤੂਆਂ 'ਤੇ ਟੈਕਸ, ਨਸ਼ੀਲੀ ਵਸਤੂਆਂ ਦੇ ਉੱਤੇ ਜਿਹੜਾ ਟੈਕਸ ਲੱਗਦਾ, ਠੀਕ ਹੈ, ਅਤੇ ਸੜਕਾਂ ਪੁਲ ਦੀ ਵਰਤੋਂ 'ਤੇ ਟੈਕਸ, ਮਨੋਰੰਜਨ ਦੇ ਉੱਤੇ ਜਿਹੜਾ ਹੈ ਟੈਕਸ, ਜੂਆ ਖੇਡਣ ਦੇ ਉੱਤੇ ਟੈਕਸ, ਠੀਕ ਹੈ। ਸੋ ਰਾਜ ਸਰਕਾਰਾਂ ਸਿਰਫ ਇਹ ਟੈਕਸ ਲਗਾਉਂਦੀਆਂ ਨੇ। ਬਾਕੀ ਜਿਹੜੇ ਤੁਸੀਂ ਦੇਖਿਆ ਵੀ ਡਾਕਖਾਨਾ, ਵਿਦੇਸ਼ੀ ਕਰਜ਼ੇ, ਰੇਲਵੇ ਵਗੈਰਾ ਜਿਹੜੇ ਬਹੁਤ ਵੱਡੇ ਵੱਡੇ ਵਿਭਾਗ ਨੇ, ਉਹ ਆਪਣੇ ਕੇਂਦਰ ਕੋਲੇ ਹੁੰਦੇ, ਸੰਘ ਕੋਲੇ ਹੁੰਦੇ। ਅਜਿਹਾ ਟੈਕਸ ਜਿਹੜਾ ਕੇਂਦਰ ਦੁਆਰਾ ਲਗਾਏ ਅਤੇ ਇਕੱਠੇ ਜਾਂ ਫਿਰ ਇਕੱਠੇ ਕੀਤੇ ਜਾਂਦੇ ਨੇ, ਪਰੰਤੂ ਉਹਨਾਂ ਦੀ ਵੰਡ ਕੇਂਦਰ ਅਤੇ ਰਾਜਾਂ ਵਿਚਕਾਰ ਕੀਤੀ ਜਾਂਦੀ ਹੈ। ਹੁਣ ਦੇਖੋ, ਅਜਿਹੇ ਟੈਕਸ ਜਿਹੜੇ ਕੇਂਦਰ ਦੁਆਰਾ ਤਾਂ ਲਗਾਏ ਜਾਂਦੇ ਨੇ, ਇਕੱਠੇ ਕੀਤੇ ਜਾਂਦੇ ਨੇ, ਪਰ ਵੰਡ ਕੇਂਦਰ ਅਤੇ ਰਾਜਾਂ 'ਚ ਕੀਤੀ ਜਾਂਦੀ ਹੈ, ਠੀਕ ਹੈ। ਇਸ ਸ਼੍ਰੇਣੀ ਵਿੱਚ ਖੇਤੀ ਆਮਦਨ ਤੋਂ ਇਲਾਵਾ ਹੋਰ ਵੀ ਆਮਦਨ ਦੇ ਉੱਤੇ ਟੈਕਸ ਹੈ, ਜਿਵੇਂ ਦਵਾਈਆਂ ਬਣਾਉਣ 'ਤੇ, ਕੋਈ ਵੀ ਮੇਕਅਪ ਦਾ ਸਮਾਨ ਹੈ ਉਸ 'ਤੇ ਟੈਕਸ ਹੈ ਨਾ। ਆਬਕਾਰੀ ਫੀਸ ਤੋਂ ਇਲਾਵਾ ਉਹ ਫੀਸਾਂ ਸ਼ਾਮਲ ਨੇ ਜਿਹੜੀਆਂ ਸੰਘ ਸੂਚੀ ਦੇ ਵਿੱਚ ਸ਼ਾਮਲ ਹੁੰਦੀਆਂ ਨੇ ਅਤੇ ਉਹਨਾਂ ਨੂੰ ਭਾਰਤ ਸਰਕਾਰ ਦੁਆਰਾ ਇਕੱਠਾ ਜਿਹੜਾ ਹੈ ਕੀਤਾ ਜਾਂਦਾ। ਇਹ ਟੈਕਸ ਜਿਹੜੇ ਕੇਂਦਰ ਦੁਆਰਾ ਲਗਾਏ ਜਾਂਦੇ ਨੇ, ਇਕੱਠੇ ਕੀਤੇ ਜਾਂਦੇ ਨੇ, ਪਰ ਬਾਅਦ 'ਚ ਰਾਜਾਂ ਨੂੰ ਸੌਂਪ ਦਿੱਤੇ ਜਾਂਦੇ ਨੇ, ਹੈ ਨਾ। ਤਾਂ ਕੁਝ ਕੁ ਜਿਹੜੇ ਮੈਂ ਹੁਣੇ ਦੱਸ ਕੇ ਹਟੀ ਹਾਂ ਕਿ ਕੁਝ ਕੁ ਜਿਹੜੇ ਵਿਭਾਗ ਨੇ ਉਹ ਕੇਂਦਰ ਕੋਲੇ ਰਿਜ਼ਰਵ ਨੇ, ਹੈ ਨਾ, ਉਹਨਾਂ ਦੇ ਉੱਤੇ ਰਾਜ ਦਾ ਜਿਹੜਾ ਹੈ ਕੋਈ ਵੀ ਅਧਿਕਾਰ ਨਹੀਂ ਹੁੰਦਾ ਹੈਗਾ, ਠੀਕ ਹੈ। ਤਾਂ ਜਿਹੜੀ ਕੇਂਦਰ ਸਰਕਾਰ ਹੈ ਉਹ ਉਹਨਾਂ ਤੋਂ ਟੈਕਸ ਇਕੱਠੇ ਕਰਦੀ ਹੈ ਅਤੇ ਉਹਨਾਂ ਦੀ ਐਲੋਕੇਸ਼ਨ ਰਾਜਾਂ ਦੇ ਵਿੱਚ ਕਰ ਦਿੰਦੀ ਹੈ। ਹੁਣ ਜਿਵੇਂ ਕਿ ਟੈਕਸਾਂ ਦੀ ਇਸ ਸ਼੍ਰੇਣੀ ਦੇ ਵਿੱਚ ਰੇਲਾਂ ਦਾ ਕਿਰਾਇਆ ਹੋ ਗਿਆ, ਰੇਲਵੇ ਦੁਆਰਾ ਲਾਏ ਜਾਣ ਵਾਲੇ ਸਮਾਨ 'ਤੇ ਟੈਕਸ ਹੋ ਗਿਆ, ਜ਼ਰਾਇਤੀ ਭੂਮੀ ਤੋਂ ਇਲਾਵਾ ਹੋਰ ਸੰਪਤੀ ਦੇ ਅਧਿਕਾਰ ਹੋ ਗਿਆ, ਉਹਦੇ ਉੱਤੇ ਟੈਕਸ ਹੋ ਗਿਆ, ਜ਼ਰਾਇਤੀ ਭੂਮੀ ਤੋਂ ਇਲਾਵਾ ਹੋਰ ਸੰਪਤੀ 'ਤੇ, ਠੀਕ ਹੈ, ਸੰਪਤੀ ਪ੍ਰੋਪਰਟੀ ਕੋਈ ਫੀਸ ਹੋ ਗਈ, ਹੈ ਨਾ, ਅਤੇ ਅਖਬਾਰਾਂ ਦੀ ਰਸੀਦ ਅਤੇ ਅਖਬਾਰਾਂ ਦੀ ਖਰੀਦ ਅਤੇ ਵਿਕਰੀ ਦੇ ਉੱਤੇ ਲਗਾਇਆ ਗਿਆ ਟੈਕਸ। ਤਾਂ ਇਹ ਸਾਰੇ ਟੈਕਸ ਜਿਹੜੀ ਹੈ ਸੈਂਟਰ ਗੌਰਮੈਂਟ ਇਕੱਠੀ ਕਰਕੇ ਬਾਅਦ ਦੇ ਵਿੱਚ ਰਾਜ ਸਰਕਾਰਾਂ ਦੇ ਵਿੱਚ ਐਲੋਕੇਟ ਕਰ ਦਿੰਦੀ ਆ। ਅਜਿਹੇ ਟੈਕਸ ਜਾਂ ਫੀਸਾਂ ਜਿਨ੍ਹਾਂ ਨੂੰ ਕੇਂਦਰ ਦੁਆਰਾ ਲਾਇਆ ਜਾਂਦਾ ਹੈ, ਪਰ ਉਹਨਾਂ ਨੂੰ ਇਕੱਠਾ ਅਤੇ ਖਰਚ ਜਿਹੜਾ ਹੈ ਰਾਜਾਂ ਦੁਆਰਾ ਕੀਤਾ ਜਾਂਦਾ। ਹੁਣ ਦੇਖੋ, ਕੁਝ ਕੁ ਟੈਕਸ ਜਿਹੜੇ ਨੇ ਰਾਜ ਸਰਕਾਰ ਕੀ ਕਰਦੀ ਹੈ? ਕਲੈਕਟ ਕਰਦੀ ਹੈ ਅਤੇ ਫਿਰ ਉਸਨੂੰ ਜਿਹੜਾ ਹੈ ਕੇਂਦਰ ਦੁਆਰਾ ਜਿਹੜਾ ਹੈ ਫੀਸਾਂ ਜਿਹੜੀਆਂ ਕਿ ਕੇਂਦਰ ਨੇ ਲਗਾਈਆਂ ਹੁੰਦੀਆਂ, ਤਾਂ ਇਹ ਰਾਜ ਸਰਕਾਰ ਇਕੱਠੀ ਕਰਦੀ ਹੈ। ਦਵਾਈ ਉਤਪਾਦਨ, ਨਸ਼ੀਲੇ ਪਦਾਰਥ, ਮੇਕਅਪ ਦੀ ਸਮੱਗਰੀ ਹੈਗੀ ਹੈ, ਕੇਂਦਰੀ ਸਰਕਾਰ ਦੀ ਆਮਦਨ ਦੇ ਸਾਧਨ ਨੇ, ਪਰੰਤੂ ਇਹਨਾਂ ਉੱਤੇ ਲਾਈ ਜਾਣ ਵਾਲੀ ਜਿੰਨੀ ਵੀ ਅਬਕਾਰੀ ਫੀਸ ਹੈ, ਸੰਪਤੀ ਫੀਸ ਹੈ, ਇਹ ਸਾਰਾ ਕੁਝ ਰਾਜ ਸਰਕਾਰ ਦੀ ਆਮਦਨ ਦੇ ਸਾਧਨ ਨੇ। ਤਾਂ ਜੇਕਰ ਅਜਿਹੇ ਟੈਕਸ ਕਿਸੇ ਸੰਘੀ ਸ਼ਾਸਿਤ ਖੇਤਰ 'ਚ ਲਗਾਏ ਜਾਂਦੇ ਨੇ, ਤਾਂ ਇਸ ਟੈਕਸ ਦੀ ਵਰਤੋਂ ਕੇਂਦਰ ਸਰਕਾਰ ਦੁਆਰਾ ਕੀਤੀ ਜਾਂਦੀ ਹੈ। ਮਤਲਬ ਕਿ ਰਾਜ ਸਰਕਾਰ ਕਲੈਕਟ ਕਰਕੇ ਇਹ ਸੈਂਟਰ ਨੂੰ ਦੇ ਦਿੰਦੀ ਹੈ, ਠੀਕ ਹੈ, ਇਹ ਵਾਲੇ ਟੈਕਸ। ਗ੍ਰਾਂਟਾਂ। ਹੁਣ ਕੇਂਦਰ ਅਤੇ ਰਾਜ ਦੇ ਵਿੱਚ ਵਿੱਤੀ ਸਾਧਨਾਂ ਦੀ ਜਿਹੜੀ ਵੰਡ ਹੈ, ਉਹ ਉਚਿਤ ਨਹੀਂ ਹੈਗੀ। ਇਸ ਲਈ ਰਾਜ ਸਰਕਾਰਾਂ ਨੂੰ ਸਮੇਂ-ਸਮੇਂ 'ਤੇ ਕੇਂਦਰ ਤੋਂ ਵਿੱਤੀ ਸਹਾਇਤਾ ਜਿਹੜੀ ਹੈ ਗ੍ਰਾਂਟਾਂ ਦੇ ਰੂਪ 'ਚ ਲੈਣੀ ਪੈਂਦੀ ਹੈ, ਫੰਡਿੰਗ ਦੇ ਰੂਪ 'ਚ ਲੈਣੀ ਪੈਂਦੀ ਹੈ। ਅਨੁਛੇਦ 273 ਦੇ ਅਨੁਸਾਰ ਅਸਾਮ, ਬਿਹਾਰ, ਉੜੀਸਾ, ਪੱਛਮੀ ਬੰਗਾਲ ਨੂੰ ਪਟਸਨ ਅਤੇ ਪਟਸਨ ਦੀਆਂ ਵਸਤਾਂ ਬਰਾਮਦ ਕਰਨ ਸਮੇਂ ਗ੍ਰਾਂਟ ਜਿਹੜੀ ਹੈ ਦਿੱਤੀ ਜਾਂਦੀ ਹੈ। ਤਾਂ ਅਜਿਹੀ ਗ੍ਰਾਂਟ ਦੀ ਰਕਮ ਦਾ ਫੈਸਲਾ ਕੌਣ ਕਰਦਾ? ਸਿਰਫ ਔਰ ਸਿਰਫ ਪ੍ਰੈਜ਼ੀਡੈਂਟ ਕਰਦਾ। ਤਾਂ ਕਹਿਣ ਦਾ ਮਤਲਬ ਇੱਦਾਂ ਨਹੀਂ ਹੈ ਕਿ ਫਟਾਫਟ ਜਾ ਕੇ ਐਲੋਕੇਸ਼ਨ ਦੇਤੀ ਹੈਗੀ ਹੈ ਫੰਡਾਂ ਦੀ ਵੀ ਪੰਜਾਬ ਸਰਕਾਰ ਤੁਸੀਂ ਇਹ ਤੁਹਾਡਾ ਇਹ ਫੰਡ ਹੈ, ਇੱਥੇ ਜਿੱਥੇ ਮਰਜ਼ੀ ਖਰਚ ਕਰੋ, ਐਸਾ ਕੁਛ ਨਹੀਂ ਹੈ। ਸਮੇਂ-ਸਮੇਂ ਦੇ ਉੱਤੇ ਜਿਹੜਾ ਹੈਗਾ ਮਤੇ ਪਾਸ ਕੀਤੇ ਜਾਂਦੇ ਨੇ, ਉਸ ਤੋਂ ਬਾਅਦ 'ਚ ਜਿਹੜੀ ਹੈ ਮੀਟਿੰਗਸ ਕੀਤੀਆਂ ਜਾਂਦੀਆਂ ਨੇ, ਹੈ ਨਾ? ਤਾਂ ਕਹਿਣ ਦਾ ਮਤਲਬ ਫੇਰ ਗ੍ਰਾਂਟਸ ਜਿਹੜੀਆਂ ਨੇ ਦਿੱਤੀਆਂ ਜਾਂਦੀਆਂ। ਬਜਟ ਬਣਦਾ ਨਾ ਆਪਣਾ, ਤਾਂ ਉਹਦੇ ਅਕੋਰਡਿੰਗ ਹੀ ਗ੍ਰਾਂਟਸ ਦਿੱਤੀਆਂ ਜਾਂਦੀਆਂ। ਐ ਨਹੀਂ ਕਿ ਪੂਰੀਆਂ ਪੂਰੀਆਂ ਗ੍ਰਾਂਟਸ ਮਿਲ ਜਾਂਦੀਆਂ, ਨਹੀਂ। ਉਧਾਰ ਲੈਣ ਦੀ ਸ਼ਕਤੀ। ਭਾਵੇਂ ਸੰਵਿਧਾਨ ਅਨੁਸਾਰ ਕੇਂਦਰ ਅਤੇ ਰਾਜਾਂ ਦੋਹਾਂ ਨੂੰ ਉਧਾਰ ਲੈਣ ਦੀ ਸ਼ਕਤੀ ਪ੍ਰਦਾਨ ਕੀਤੀ ਗਈ ਹੈ, ਪਰੰਤੂ ਦੋਹਾਂ ਦੇ ਮਾਮਲੇ ਦਾ ਅਧਿਕਾਰ ਜਿਹੜਾ ਹੈ ਖੇਤਰ ਸਮਾਨ ਨਹੀਂ ਹੈ। ਅਨੁਛੇਦ 292 ਦੇ ਅਨੁਸਾਰ ਸੰਘ ਦੀ ਕਾਰਜਕਾਰੀ ਸ਼ਕਤੀ ਭਾਰਤ ਦੇ ਸੰਚਿਤ ਨਿਧੀ ਦੀ ਜ਼ਮਾਨਤ ਤੇ ਅਜਿਹੀ ਸੀਮਾ ਦੇ ਅੰਦਰ ਜੇ ਕੋਈ ਹੋਵੇ, ਸੰਸਦ ਦੁਆਰਾ ਕਾਨੂੰਨ ਬਣਾ ਕੇ ਨਿਸ਼ਚਿਤ ਕੀਤੀ ਜਾਵੇ, ਤੱਕ ਸੀਮਤ ਹੈ। ਇਸ ਦਾ ਭਾਵ ਇਹ ਹੈ ਕਿ ਸੰਘ ਸਰਕਾਰ ਪਾਸ ਕੇਵਲ ਸੰਸਦ ਦੁਆਰਾ ਕਾਨੂੰਨ ਰਾਹੀਂ ਸਮੇਂ-ਸਮੇਂ ਸਿਰ ਨਿਸ਼ਚਿਤ ਸੀਮਾਵਾਂ ਦੇ ਅੰਦਰ ਭਾਰਤ ਅਤੇ ਵਿਦੇਸ਼ਾਂ ਤੋਂ ਉਧਾਰ ਲੈਣ ਵਾਲੀਆਂ ਸ਼ਕਤੀਆਂ ਜਿਹੜੀਆਂ ਨੇ ਪ੍ਰਾਪਤ ਨੇ। ਮਤਲਬ ਆਪਣੇ ਆਪਣੇ ਬਾਊਂਡਰੀਜ਼ ਦੇ ਵਿੱਚ ਜਿਹੜੇ ਉਧਾਰ ਲੈਣ ਦੀ ਸ਼ਕਤੀ ਰਾਜ ਸਰਕਾਰਾਂ ਤੇ ਕੇਂਦਰ ਸਰਕਾਰ ਕੋਲੇ ਹੁੰਦੀ ਹੈ, ਠੀਕ ਹੈ। ਤੇ ਇਹਨਾਂ ਦਾ ਅਧਿਕਾਰ ਖੇਤਰ ਸਮਾਨ ਨਹੀਂ ਹੈ, ਬਰਾਬਰ ਨਹੀਂ ਹੈ, ਕਿਉਂਕਿ ਅਨੁਛੇਦ 292 ਦੇ ਅਨੁਸਾਰ ਸੰਘ ਦੀ ਕਾਰਜਕਾਰੀ ਸ਼ਕਤੀ ਭਾਰਤ ਦੀ ਸੰਚਿਤ ਨਿਧੀ ਦੀ ਜ਼ਮਾਨਤ ਤੇ ਹੀ ਜਿਹੜੀ ਹੈ ਸੀਮਾ ਦੇ ਅੰਦਰ ਅੰਦਰ ਜਿਹੜੀ ਹੈ ਕਾਨੂੰਨ ਬਣਾ ਕੇ ਨਿਸ਼ਚਿਤ ਕੀਤੀ ਜਾਂਦੀ ਹੈ, ਤਾਂ ਉਹਦੇ ਤੱਕ ਹੀ ਸੀਮਤ ਹੈ। ਵਿੱਤ ਕਮਿਸ਼ਨ। ਅਨੁਛੇਦ 280 ਅਨੁਸਾਰ ਵਿਵਸਥਾ ਕੀਤੀ ਗਈ ਕਿ ਸੰਵਿਧਾਨ ਦੇ ਸ਼ੁਰੂ ਹੋਣ ਤੋਂ 2 ਸਾਲ ਦੇ ਅੰਦਰ ਅੰਦਰ ਅਤੇ ਇਸ ਤੋਂ ਮਗਰੋਂ 5 ਸਾਲ ਬਾਅਦ, ਠੀਕ ਹੈ, ਵੀ 2 ਸਾਲ ਦੇ ਅੰਦਰ ਅੰਦਰ ਜਿਹੜੀ ਹੈਗੀ ਹੈ ਵਿੱਤ ਕਮਿਸ਼ਨ ਜਿਹੜਾ ਹੈਗਾ ਲਾਗੂ ਕੀਤਾ ਜਾਏਗਾ। ਤਾਂ ਜਿਹੜਾ ਹੈ ਰਾਸ਼ਟਰਪਤੀ ਨੂੰ ਇੱਕ ਐਸਾ ਫਾਈਨਾਂਸ ਕਮਿਸ਼ਨ ਸਥਾਪਿਤ ਕਰਨ ਲਈ ਕਿਹਾ ਗਿਆ ਜੋ ਸੰਘ ਅਤੇ ਰਾਜਾਂ ਦੇ ਵਿੱਚ ਟੈਕਸਾਂ ਦੀ ਵੰਡ ਸੰਬੰਧੀ ਜਿਹੜਾ ਹੈ ਅਤੇ ਸੰਘ ਵੱਲੋਂ ਰਾਜਾਂ ਨੂੰ ਗ੍ਰਾਂਟਾਂ ਦੇਣ ਸੰਬੰਧੀ ਸਿਫਾਰਸ਼ਾਂ ਕਰਦਾ ਹੈ। ਤਾਂ ਮਤਲਬ ਇਹ ਚੀਜ਼ ਸੰਵਿਧਾਨ ਦੇ ਵਿੱਚ ਕੀਤੀ ਗਈ ਸੀ ਕਿ 2 ਸਾਲ ਦੇ ਅੰਦਰ ਅੰਦਰ ਜਿਹੜਾ ਹੈਗਾ ਇੱਕ ਵਿੱਤ ਕਮਿਸ਼ਨ ਸਥਾਪਿਤ ਕੀਤਾ ਜਾਵੇ, ਜਿਹਦੇ ਵਿੱਚ ਜਿਹੜਾ ਹੈਗਾ ਇਹਨਾਂ ਦੀ ਗ੍ਰਾਂਟਾਂ ਦੀ ਜਿਹੜੀ ਹੈ ਐਲੋਕੇਸ਼ਨ ਕੀਤੀ ਜਾਵੇ। ਸੋ ਇਹ ਸੀ ਅੱਜ ਦਾ ਵੀਡੀਓ, ਮਿਲਦੇ ਨਵੇਂ ਵੀਡੀਓ ਦੇ ਨਾਲ।